ਦੋਸਤੋ, ਤੁਸੀਂ ਇਹ ਤਾਂ ਅਕਸਰ ਹੀ ਸੁਣਿਆ ਹੋਵੇਗਾ ਕਿ ਮਨੁੱਖ ਨੂੰ ਉਸਦੇ ਕੀਤੇ ਗਏ ਚੰਗੇ ਤੇ ਬੁਰੇ ਕਰਮਾਂ ਦਾ ਫਲ ਭੁਗਤਣਾ ਪੈਂਦਾ ਵਾ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਜਾਣਨ ਵਾਲੇ ਹਾਂ ਕਿ ਮਾਂ-ਬਾਪ ਦੇ ਚੰਗੇ ਬੁਰੇ ਕਰਮਾਂ ਦਾ ਫਲ ਉਹਦੀ ਔਲਾਦ ਨੂੰ ਭੁਗਤਣਾ ਪੈਂਦਾ ਵੀ ਆ ਜਾਂ ਫਿਰ ਨਹੀਂ। ਜਿਵੇਂ ਕੋਈ ਔਲਾਦ ਜੇਕਰ ਚੰਗਾ ਮਾੜਾ ਕਰਮ ਕਰਦੀ ਆ ਤਾਂ ਉਸਦੇ ਇਹਨਾਂ ਕਰਮਾਂ ਦਾ ਫਲ ਮਾਂ-ਬਾਪ ਨੂੰ ਭੁਗਤਣਾ ਪੈਂਦਾ। ਇੱਕ ਵਾਰ ਦੀ ਗੱਲ ਆ ਦੋਸਤੋ ਕਿ ਇੱਕ ਪਿੰਡ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸੇ ਪਿੰਡ ਵਿੱਚ ਇੱਕ ਵਿਧਵਾ ਔਰਤ ਵੀ ਰਹਿੰਦੀ ਸੀ, ਜੋ ਕਿ ਸਾਧੂ ਦੇ ਆਸ਼ਰਮ ਵਿੱਚ ਅਕਸਰ ਹੀ ਸੇਵਾ ਲਈ ਆਇਆ ਕਰਦੀ ਸੀ। ਇੱਕ ਦਿਨ ਉਹ ਸਾਧੂ ਨੂੰ ਪੁੱਛਣ ਲੱਗੀ ਕਿ ਮਹਾਰਾਜ ਜੀ, ਕੀ ਮਾਂ-ਬਾਪ ਦੇ ਕੀਤੇ ਗਏ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਹਦੀ ਔਲਾਦ ਨੂੰ ਭੁਗਤਣਾ ਪੈਂਦਾ? ਇਹ ਸੁਣ ਕੇ ਸਾਧੂ ਮਹਾਤਮਾ ਕਹਿਣ ਲੱਗੇ ਕਿ ਹਾਂ, ਮਾਂ-ਬਾਪ ਦੇ ਕੀਤੇ ਗਏ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਹਦੀ ਔਲਾਦ ਨੂੰ ਜ਼ਰੂਰ ਹੀ ਭੁਗਤਣਾ ਪੈਂਦਾ। ਮੈਂ ਤੁਹਾਨੂੰ ਇੱਕ ਪੁਰਾਣੀ ਕਥਾ ਸੁਣਾਉਂਦਾ ਵਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਇਹ ਪਤਾ ਚੱਲ ਜਾਵੇਗਾ ਕਿ ਮਾਂ-ਬਾਪ ਦੇ ਕੀਤੇ ਗਏ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਹਦੀ ਔਲਾਦ ਨੂੰ ਜ਼ਰੂਰ ਹੀ ਮਿਲਦਾ। ਪੁਰਾਣੇ ਸਮੇਂ ਦੀ ਗੱਲ ਆ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਜ਼ਿਆਦਾ ਗਰੀਬ ਆਦਮੀ ਰਹਿੰਦਾ ਸੀ। ਉਹ ਇੰਨਾ ਜ਼ਿਆਦਾ ਗਰੀਬ ਸੀ ਕਿ ਉਹਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਦਿਨ ਰਾਤ ਕੰਮ ਕਰਕੇ ਵੀ ਉਸ ਨੂੰ ਦੋ ਟਾਈਮ ਰੋਟੀ ਨਹੀਂ ਸੀ ਮਿਲਦੀ। ਉਸ ਨੂੰ ਦਿਨ ਰਾਤ ਕੰਮ ਕਰਕੇ 50-100 ਰੁਪਏ ਮਿਲਦੇ, ਜਿੰਨਾ ਪੈਸਿਆਂ ਵਿੱਚੋਂ 25 ਰੁਪਏ ਦਾਨ ਕਰ ਦਿੰਦਾ ਤੇ ਬਚੇ ਜਿੱਦਾਂ 25 ਰੁਪਏ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਸਮਾਂ ਬੀਤਦਾ ਗਿਆ ਤੇ ਇੱਕ ਦਿਨ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਹ ਗਰੀਬ ਆਦਮੀ ਦੇ ਪਰਿਵਾਰ ਵਿੱਚ ਤਿੰਨ ਪਰਿਵਾਰਕ ਮੈਂਬਰ ਹੋ ਗਏ। ਹੌਲੀ-ਹੌਲੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਿੱਚ ਉਹਨੂੰ ਹੋਰ ਵੀ ਸਮੱਸਿਆਵਾਂ ਆਉਣ ਲੱਗੀਆਂ। ਉਧਰ ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਸੀ। ਫਿਰ ਇੱਕ ਦਿਨ ਉਸ ਲੜਕੇ ਨੇ ਉਸ ਆਦਮੀ ਤੋਂ ਪੁੱਛਿਆ ਕਿ ਪਿਤਾ ਜੀ, ਤੁਸੀਂ ਰੋਜ਼ਾਨਾ 50 ਰੁਪਏ ਕਮਾਉਂਦੇ ਹੋ, ਜਿਨ੍ਹਾਂ ਵਿੱਚ ਤੁਸੀਂ 25 ਰੁਪਏ ਹਰ ਰੋਜ਼ ਦਾਨ ਕਰ ਦਿੰਦੇ ਹੋ, ਤੇ 25 ਰੁਪਏ ਵਿੱਚ ਅਸੀਂ ਜਿਹੜਾ ਵਾ ਆਪਣਾ ਗੁਜ਼ਾਰਾ ਕਿਵੇਂ ਚਲਾ ਸਕਾਂਗੇ? ਇਹ ਸੁਣ ਕੇ ਉਹ ਆਦਮੀ ਚੁੱਪ ਹੋ ਗਿਆ। ਪਰ ਉਸ ਦੀ ਪਤਨੀ ਕਹਿਣ ਲੱਗੀ, ਬੇਟਾ ਕੋਈ ਗੱਲ ਨਹੀਂ, ਤੇਰੇ ਪਿਤਾ ਜੀ ਰੋਜ਼ਾਨਾ 50 ਰੁਪਏ ਵਿੱਚੋਂ 25 ਰੁਪਏ ਤੇਰੇ ਲਈ ਦਾਨ ਕਰਦੇ ਆ। ਪਰ ਉਹ ਲੜਕਾ ਇਸ ਗੱਲ ਨੂੰ ਸਮਝ ਹੀ ਨਹੀਂ ਸਕਿਆ, ਕਿਉਂਕਿ ਉਸ ਲੜਕੇ ਦੀ ਉਮਰ ਅਜੇ ਬਹੁਤ ਛੋਟੀ ਸੀ। ਐਸੇ ਤਰ੍ਹਾਂ ਹੀ ਸਮਾਂ ਬੀਤਦਾ ਚਲਾ ਗਿਆ ਤੇ ਉਸ ਗਰੀਬ ਆਦਮੀ ਦਾ ਲੜਕਾ ਹੌਲੀ-ਹੌਲੀ ਵੱਡਾ ਹੋਣ ਲੱਗ ਪਿਆ। ਹੁਣ ਉਸ ਲੜਕੇ ਦੀ ਉਮਰ ਕੋਈ 8 ਕੁ ਸਾਲ ਦੀ ਹੋ ਚੁੱਕੀ ਸੀ ਤੇ ਉਧਰ ਇੱਕ ਦਿਨ ਉਹ ਆਦਮੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਘਰ ਪਰਤ ਰਿਹਾ ਸੀ ਕਿ ਉਹਦੇ ਰਸਤੇ ਵਿੱਚ ਇੱਕ ਅਵਾਰਾ ਝੋਟਾ ਆ ਗਿਆ ਤੇ ਉਸ ਝੋਟੇ ਨੇ ਉਸ ਆਦਮੀ ਦੇ ਪੇਟ ਵਿੱਚ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹਦੀ ਉੱਥੇ ਹੀ ਮੌਤ ਹੋ ਗਈ। ਜਦੋਂ ਉਸ ਆਦਮੀ ਦੀ ਪਤਨੀ ਤੇ ਉਹਦੇ ਲੜਕੇ ਨੂੰ ਉਹਦੀ ਮੌਤ ਦੀ ਖਬਰ ਮਿਲੀ ਤਾਂ ਉਹਨਾਂ ਨੂੰ ਇਸ ਦਾ ਬਹੁਤ ਹੀ ਜ਼ਿਆਦਾ ਦੁੱਖ ਲੱਗਾ ਤੇ ਉਹ ਰੋ ਰੋ ਕਮਲੇ ਹੋ ਗਏ। ਫਿਰ ਇੱਕ ਦਿਨ ਉਸ ਗਰੀਬ ਆਦਮੀ ਦਾ ਜਿਹੜਾ ਲੜਕਾ ਸੀ ਨਾ, ਉਹਨੇ ਆਪਣੀ ਮਾਂ ਨੂੰ ਪੁੱਛਿਆ ਵੀ ਮੇਰੇ ਪਿਤਾ ਜੀ ਕਿੱਥੇ ਚਲੇ ਗਏ ਨੇ? ਉਸਦੀ ਮਾਂ ਨੇ ਉਹਨੂੰ ਦੱਸਿਆ ਕਿ ਤੇਰੇ ਪਿਤਾ ਜੀ ਸਾਨੂੰ ਛੱਡ ਕੇ ਨਾ ਜਮਰਾਜ ਕੋਲ ਚਲੇ ਗਏ ਆ। ਇਹ ਸੁਣ ਕੇ ਉਹਦਾ ਬੇਟਾ ਕਹਿਣ ਲੱਗਿਆ, ਜਦੋਂ ਪਿਤਾ ਜੀ ਜਿਉਂਦੇ ਸਨ ਤਾਂ ਰੋਜ਼ਾਨਾ 50 ਰੁਪਏ ਕਮਾਉਂਦੇ ਸਨ ਤੇ 25 ਰੁਪਏ ਦੀ ਉਹ ਬਚਤ ਕਰਦੇ ਸਨ। ਉਹਨਾਂ ਪੈਸਿਆਂ ਨੂੰ ਉਹ ਦਾਨ ਕਰ ਦਿੰਦੇ ਸੀ। ਪਰ ਮਾਂ, ਮੈਨੂੰ ਇਸ ਗੱਲ ਦੀ ਚਿੰਤਾ ਵੇ ਕਿ ਹੁਣ ਸਾਡਾ ਪਾਲਣ ਪੋਸ਼ਣ ਕਿਵੇਂ ਹੋਵੇਗਾ? ਇਹ ਸੁਣ ਕੇ ਉਸਦੀ ਮਾਂ ਉਸ ਨੂੰ ਕਹਿਣ ਲੱਗੀ, ਬੇਟਾ, ਜੋ ਗਰੀਬ ਹੁੰਦਾ ਵਾ ਉਸ ਦੀ ਕੋਈ ਵੀ ਮਦਦ ਨਹੀਂ ਕਰਦਾ, ਬਲਕਿ ਉਸ ਨੂੰ ਦੇਖ ਕੇ ਸਾਰੇ ਦੂਰ ਭੱਜਣ ਲੱਗਦੇ, ਇੱਥੋਂ ਤੱਕ ਕਿ ਰਿਸ਼ਤੇਦਾਰ ਵੀ ਮਦਦ ਨਹੀਂ ਕਰਦੇ, ਸਿਵਾਏ ਰੱਬ ਤੋਂ। ਗਰੀਬ ਦਾ ਹੋਰ ਕੋਈ ਹੁੰਦਾ ਵੀ ਨਹੀਂ। ਇਹ ਸੁਣ ਕੇ ਉਹਦਾ ਬੇਟਾ ਕਹਿਣ ਲੱਗਿਆ, ਮਾਂ, ਤੂੰ ਦੁਖੀ ਨਾ ਹੋ, ਮੈਂ ਜਮਰਾਜ ਕੋਲ ਜਾਵਾਂਗਾ ਤੇ ਆਪਣੇ ਪਿਤਾ ਜੀ ਨੂੰ ਵਾਪਸ ਲੈ ਆਵਾਂਗਾ। ਸਾਡੀ ਗਰੀਬੀ ਦੇਖ ਕੇ ਜਮਰਾਜ ਨੂੰ ਜ਼ਰੂਰ ਸਾਡੇ ਉੱਪਰ ਤਰਸ ਆ ਜਾਵੇਗਾ ਤੇ ਉਹ ਮੇਰੇ ਪਿਤਾ ਜੀ ਨੂੰ ਮੇਰੇ ਨਾਲ ਜ਼ਰੂਰ ਭੇਜ ਦੇਣਗੇ। ਪਰ ਉਸ ਦੀ ਮਾਂ ਨੇ ਉਸ ਨੂੰ ਨਿਆਣਾ ਸਮਝ ਕੇ ਉਸ ਦੀ ਗੱਲ ਤੇ ਧਿਆਨ ਨਾ ਦਿੱਤਾ। ਤੇ ਫਿਰ ਇੱਕ ਦਿਨ ਉਹ ਗਰੀਬ ਆਦਮੀ ਦੀ ਪਤਨੀ ਆਪਣੇ ਉਹ ਛੋਟੀ ਜਿਹੀ ਉਮਰ ਦੇ ਲੜਕੇ ਨੂੰ ਘਰੇ ਇਕੱਲਾ ਛੱਡ ਕੇ ਨਾ ਖੇਤਾਂ ਵਿੱਚ ਕੰਮ ਕਰਨ ਲਈ ਚਲੀ ਗਈ। ਤੇ ਦੂਜੇ ਪਾਸੇ ਉਹਦੇ ਲੜਕੇ ਨੇ ਵੀ ਇਹ ਸੋਚ ਲਿਆ ਸੀ ਕਿ ਉਹ ਜਮਰਾਜ ਕੋਲ ਜਾਵੇਗਾ ਹੀ ਜਾਵੇਗਾ ਤੇ ਆਪਣੇ ਪਿਤਾ ਜੀ ਨੂੰ ਵਾਪਸ ਜ਼ਰੂਰ ਲੈ ਕੇ ਆਵੇਗਾ। ਇਹ ਸੋਚ ਕੇ ਉਸ ਗਰੀਬ ਆਦਮੀ ਦਾ ਬੇਟਾ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਉਣ ਲਈ ਆਪਣੇ ਘਰ ਤੋਂ ਚਲਾ ਜਾਂਦਾ ਵਾ। ਉਸ ਲੜਕੇ ਨੂੰ ਚਲਦਿਆਂ ਚਲਦਿਆਂ ਬਹੁਤ ਜ਼ਿਆਦਾ ਸਮਾਂ ਬੀਤ ਗਿਆ। ਹੁਣ ਉਹਨੂੰ ਥਕਾਨ ਮਹਿਸੂਸ ਹੋਣ ਲੱਗੀ ਤੇ ਉਹ ਇੱਕ ਬਹੁਤ ਹੀ ਵੱਡੇ ਅੰਬ ਦੇ ਦਰਖਤ ਦੇ ਥੱਲੇ ਜਾ ਕੇ ਬੈਠ ਗਿਆ। ਕੁਝ ਦੇਰ ਬਾਅਦ ਉਸ ਅੰਬ ਦੇ ਦਰਖਤ ਨੇ ਮਨੁੱਖ ਦੀ ਤਰ੍ਹਾਂ ਆਵਾਜ਼ ਵਿੱਚ ਕਿਹਾ, ਬੇਟਾ, ਤੂੰ ਕਿੱਥੇ ਜਾ ਰਿਹਾ ਵਾਂ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ, ਮੈਂ ਇੱਕ ਗਰੀਬ ਆਦਮੀ ਦਾ ਬੇਟਾ ਵਾਂ ਤੇ ਮੈਂ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਉਣ ਲਈ ਜਮਰਾਜ ਕੋਲ ਜਾ ਰਿਹਾ। ਉਸ ਦੀ ਇਹ ਗੱਲ ਸੁਣ ਕੇ ਦਰਖਤ ਨੇ ਕਿਹਾ, ਤੂੰ ਮੇਰੇ ਲਈ ਵੀ ਜਮਰਾਜ ਤੋਂ ਇੱਕ ਸਵਾਲ ਜ਼ਰੂਰ ਪੁੱਛੀਂ ਕਿ ਮੈਂ ਕਈ ਸਾਲਾਂ ਤੋਂ ਇੱਥੇ ਲੱਗਿਆ ਹੋਇਆ ਵਾਂ, ਪਰ ਮੇਰਾ ਇੱਕ ਵੀ ਪੱਤਾ ਜ਼ਮੀਨ ਉੱਪਰ ਨਹੀਂ ਡਿੱਗਦਾ ਤੇ ਨਾ ਹੀ ਮੇਰੀਆਂ ਟਾਹਣੀਆਂ ਸੁੱਕਦੀਆਂ ਹਨ। ਮੈਂ ਕਿੰਨੇ ਸਾਲਾਂ ਤੋਂ ਇੱਥੇ ਖੜਾ ਰਹਾਂਗਾ। ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹਾ ਕਿਹੜਾ ਪਾਪ ਕੀਤਾ ਸੀ ਜੋ ਮੈਨੂੰ ਇਸ ਜੂਨੀ ਚੋਂ ਮੁਕਤੀ ਨਹੀਂ ਮਿਲ ਰਹੀ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਿਆ, ਠੀਕ ਆ, ਤੁਹਾਡਾ ਇਹ ਸਵਾਲ ਜਮਰਾਜ ਨੂੰ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਉਹ ਲੜਕਾ ਅੱਗੇ ਚਲਾ ਜਾਂਦਾ ਤੇ ਚਲਦਿਆਂ ਚਲਦਿਆਂ ਰਸਤੇ ਵਿੱਚ ਉਸ ਨੂੰ ਨਾ ਇੱਕ ਇੱਛਾਧਾਰੀ ਨਾਗ ਮਿਲਿਆ। ਉਸ ਨਾਗ ਨੂੰ ਦੇਖ ਕੇ ਉਹ ਲੜਕਾ ਪਹਿਲਾਂ ਤੇ ਬਹੁਤ ਹੀ ਡਰ ਨਾਲ ਕੰਬਣ ਲੱਗਿਆ। ਉਹ ਉੱਥੋਂ ਭੱਜਣ ਹੀ ਵਾਲਾ ਸੀ ਕਿ ਉਹ ਨਾਗ ਵੀ ਜਿਹੜਾ ਮਨੁੱਖ ਦੀ ਬੋਲੀ ਵਿੱਚ ਬੋਲਣ ਲੱਗਿਆ ਤੇ ਕਹਿਣ ਲੱਗਾ, ਬੇਟਾ, ਤੂੰ ਮੈਥੋਂ ਡਰ ਨਾ, ਤੂੰ ਮੈਨੂੰ ਸਿਰਫ ਇੰਨਾ ਦੱਸ ਦੇ ਕਿ ਤੂੰ ਕੌਣ ਆ ਤੇ ਕਿੱਥੇ ਜਾ ਰਿਹਾ। ਉਹ ਲੜਕਾ ਉਸ ਨਾਗ ਕੋਲ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਮੈਂ ਇੱਕ ਗਰੀਬ ਆਦਮੀ ਦਾ ਬੇਟਾ ਵਾਂ, ਮੈਂ ਜਮਰਾਜ ਕੋਲ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਜਾ ਰਿਹਾ ਵਾਂ। ਇਹ ਸੁਣ ਕੇ ਉਹ ਨਾਗ ਵੀ ਕਹਿਣ ਲੱਗਾ, ਬੇਟਾ, ਜਮਰਾਜ ਨੂੰ ਤੂੰ ਮੇਰਾ ਇੱਕ ਸਵਾਲ ਪੁੱਛੀਂ। ਮੈਂ ਕਈ ਸਾਲਾਂ ਤੋਂ ਇੱਥੇ ਹੀ ਹਾਂ। ਮੈਂ ਇੰਨਾ ਜ਼ਿਆਦਾ ਬੁੱਢਾ ਹੋ ਚੁੱਕਿਆ ਕਿ ਹੁਣ ਮੈਥੋਂ ਚੱਲਿਆ ਤੱਕ ਨਹੀਂ ਜਾ ਰਿਹਾ। ਮੇਰੇ ਸਰੀਰ ਵਿੱਚ ਇੰਨੀ ਵੀ ਜਾਨ ਨਹੀਂ ਆ ਕਿ ਮੈਂ ਥੋੜ੍ਹਾ ਜਿਹਾ ਵੀ ਚੱਲ ਫਿਰ ਸਕਾਂ। ਮੈਂ ਆਪਣੇ ਪਿਛਲੇ ਜਨਮਾਂ ਵਿੱਚ ਅਜਿਹਾ ਕੀ ਘੋਰ ਪਾਪ ਕੀਤਾ ਸੀ ਜਿਸ ਕਰਕੇ ਮੈਨੂੰ ਇਸ ਜੂਨੀ ਚੋਂ ਮੁਕਤੀ ਨਹੀਂ ਮਿਲ ਪਾ ਰਹੀ। ਇਹ ਸੁਣ ਕੇ ਉਹ ਲੜਕਾ ਕਹਿਣ ਲੱਗਿਆ, ਠੀਕ ਆ, ਮੈਂ ਜਮਰਾਜ ਤੋਂ ਤੁਹਾਡਾ ਇਹ ਸਵਾਲ ਵੀ ਜ਼ਰੂਰ ਪੁੱਛਾਂਗਾ। ਉਸ ਨੂੰ ਇੰਨਾ ਕਹਿ ਕੇ ਉਹ ਲੜਕਾ ਅੱਗੇ ਚੱਲ ਪਿਆ। ਫਿਰ ਚੱਲਦਿਆਂ ਚੱਲਦਿਆਂ ਉਹਨੂੰ ਨਾ ਰਸਤੇ ਵਿੱਚ ਇੱਕ ਕਿਸਾਨ ਮਿਲਿਆ। ਕਿਸਾਨ ਉਸ ਨੂੰ ਦੇਖ ਕੇ ਪੁੱਛਣ ਲੱਗਾ, ਬੇਟਾ ਤੂੰ ਕੌਣ ਆ ਤੇ ਕਿੱਥੇ ਜਾ ਰਿਹਾ ਵਾਂ? ਉਸਨੇ ਉਹ ਕਿਸਾਨ ਨੂੰ ਕਿਹਾ, ਮੈਂ ਇੱਕ ਗਰੀਬ ਆਦਮੀ ਦਾ ਬੇਟਾ ਵਾਂ ਤੇ ਮੈਂ ਜਮਰਾਜ ਕੋਲੋਂ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਲਈ ਜਾ ਰਿਹਾ ਵਾਂ। ਇਹ ਸੁਣ ਕੇ ਉਹ ਕਿਸਾਨ ਕਹਿਣ ਲੱਗਾ ਕਿ ਮੈਂ ਚੱਲਦੇ ਹੋਏ ਰਾਹੀਆਂ ਦੀ ਪਿਆਸ ਬੁਝਾਉਣ ਲਈ ਇੱਥੇ ਇੱਕ ਖੂਹ ਬਣਵਾ ਰਿਹਾ ਹਾਂ, ਪਰ ਇਸ ਖੂਹ ਵਿੱਚੋਂ ਪਾਣੀ ਅਜੇ ਤੱਕ ਵੀ ਨਹੀਂ ਨਿਕਲਿਆ, ਬਲਕਿ ਮੈਂ ਤਾਂ ਇਸ ਤੇ ਬਹੁਤ ਸਾਰੇ ਪੈਸੇ ਵੀ ਖਰਚ ਕਰ ਦਿੱਤੇ ਆ। ਤੂੰ ਜਮਰਾਜ ਨੂੰ ਮੇਰਾ ਇਹ ਸਵਾਲ ਜ਼ਰੂਰ ਪੁੱਛ ਕੇ ਆਵੀਂ। ਉਸ ਲੜਕੇ ਨੇ ਕਿਹਾ, ਠੀਕ ਆ, ਮੈਂ ਤੁਹਾਡਾ ਇਹ ਸਵਾਲ ਜਮਰਾਜ ਨੂੰ ਜ਼ਰੂਰ ਪੁੱਛਾਂਗਾ। ਇਹ ਕਹਿ ਕੇ ਉਹ ਅੱਗੇ ਵਧਣ ਲੱਗਿਆ ਤੇ ਜਮਰਾਜ ਕੋਲ ਪਹੁੰਚ ਗਿਆ। ਉਸਨੇ ਜਮਰਾਜ ਨੂੰ ਪ੍ਰਣਾਮ ਕੀਤਾ ਤੇ ਕਹਿਣ ਲੱਗਾ ਵੀ ਮੈਂ ਮਹਾਰਾਜ ਜੀ, ਮੇਰੇ ਪਿਤਾ ਜੀ ਕਿੱਥੇ ਨੇ? ਜਦੋਂ ਜਿਉਂਦੇ ਸਨ ਤਾਂ ਰੋਜ਼ਾਨਾ 50 ਰੁਪਏ ਕਮਾਉਂਦੇ ਸਨ, ਜਿਨ੍ਹਾਂ ਵਿੱਚੋਂ ਉਹ 25 ਰੁਪਏ ਦਾਨ ਕਰ ਦਿੰਦੇ ਸੀ ਤੇ 25 ਰੁਪਏ ਵਿੱਚ ਸਾਡਾ ਪਾਲਣ ਪੋਸ਼ਣ ਕਰਦੇ ਸਨ। ਪਰ ਹੁਣ ਮੇਰੇ ਪਿਤਾ ਜੀ ਸਾਡੇ ਕੋਲ ਨਹੀਂ ਹੈ। ਮੈਂ ਤੇ ਮੇਰੀ ਮਾਂ ਭੁੱਖੇ ਮਰ ਰਹੇ ਹਾਂ, ਇਸ ਲਈ ਤੁਸੀਂ ਉਹਨਾਂ ਨੂੰ ਨਾ ਜਲਦੀ ਨਾਲ ਮੇਰੇ ਘਰ ਭੇਜ ਦਿਓ। ਜਮਰਾਜ ਨੇ ਉਸ ਲੜਕੇ ਦੀ ਗੱਲ ਸੁਣ ਕੇ ਕਿਹਾ, ਠੀਕ ਆ, ਮੈਂ ਤੇਰੇ ਪਿਤਾ ਜੀ ਨੂੰ ਤੇਰੇ ਨਾਲ ਘਰ ਭੇਜ ਦਵਾਂਗਾ, ਪਹਿਲਾਂ ਤੂੰ ਇੱਥੇ ਬੈਠ। ਜਮਰਾਜ ਨੇ ਉਸ ਲੜਕੇ ਨੂੰ ਆਪਣੇ ਕੋਲ ਬਿਠਾਇਆ, ਭੋਜਨ ਕਰਵਾਇਆ ਤੇ ਭੋਜਨ ਕਰਵਾਉਣ ਤੋਂ ਬਾਅਦ ਪੁੱਛਿਆ ਕਿ ਤੈਨੂੰ ਹੋਰ ਕੀ ਚਾਹੀਦਾ ਵਾ। ਫਿਰ ਉਸ ਨੂੰ ਰਸਤੇ ਵਿੱਚ ਜੋ ਜੋ ਵੀ ਮਿਲਿਆ ਸੀ ਉਹਨਾਂ ਸਾਰਿਆਂ ਦੇ ਸਵਾਲ ਉਸਨੇ ਜਮਰਾਜ ਤੋਂ ਪੁੱਛੇ ਤੇ ਜਮਰਾਜ ਨੇ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਵੀ ਦੇ ਦਿੱਤਾ ਤੇ ਨਾਲ ਇਹ ਵੀ ਕਿਹਾ ਕਿ ਤੂੰ ਜਾਂਦੇ ਸਮੇਂ ਉਹਨਾਂ ਸਾਰਿਆਂ ਨੂੰ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿੰਦਾ ਜਾਈਂ। ਇਸ ਤੋਂ ਬਾਅਦ ਜਮਰਾਜ ਉਸ ਨੂੰ ਕਹਿਣ ਲੱਗਾ ਕਿ ਬੇਟਾ, ਤੂੰ ਆਪਣੇ ਘਰ ਜਾ, ਕਿਉਂਕਿ ਤੇਰੀ ਮਾਂ ਤੇਰਾ ਇੰਤਜ਼ਾਰ ਕਰ ਰਹੀ ਹੈ। ਤੇਰੇ ਪਿਤਾ ਜੀ ਘਰ ਜ਼ਰੂਰ ਪਹੁੰਚ ਜਾਣਗੇ। ਫਿਰ ਉਹ ਲੜਕਾ ਜਮਰਾਜ ਨੂੰ ਪ੍ਰਣਾਮ ਕਰਕੇ ਆਪਣੇ ਘਰ ਨੂੰ ਵਾਪਸ ਚੱਲ ਪਿਆ। ਚੱਲਦਿਆਂ ਚੱਲਦਿਆਂ ਉਹਨੂੰ ਰਸਤੇ ਵਿੱਚ ਉਹੀ ਕਿਸਾਨ ਮਿਲਿਆ ਜੋ ਰਾਹੀਆਂ ਦੇ ਪਾਣੀ ਪੀਣ ਲਈ ਉੱਥੇ ਖੂਹ ਦੀ ਖੁਦਾਈ ਕਰਵਾ ਰਿਹਾ ਸੀ। ਕਿਸਾਨ ਨੇ ਜਿਵੇਂ ਹੀ ਉਸ ਲੜਕੇ ਨੂੰ ਦੇਖਿਆ, ਉਹ ਹੱਥ ਜੋੜ ਕੇ ਕਹਿਣ ਲੱਗਿਆ, ਬੇਟਾ, ਤੂੰ ਜਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ ਜਾਂ ਨਹੀਂ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ, ਹਾਂ, ਮੈਂ ਪੁੱਛਿਆ ਸੀ, ਮਹਾਰਾਜ ਨੇ ਮੈਨੂੰ ਕਿਹਾ ਕਿ ਤੁਹਾਡੇ ਘਰ ਵਿੱਚ ਇੱਕ ਜਵਾਨ ਕੰਨਿਆ ਕੁਮਾਰੀ ਬੈਠੀ ਆ। ਜਦੋਂ ਤੱਕ ਤੁਸੀਂ ਉਸ ਕੰਨਿਆ ਦਾ ਵਿਆਹ ਨਹੀਂ ਕਰੋਗੇ, ਉਦੋਂ ਤੱਕ ਇਸ ਖੂਹ ਵਿੱਚੋਂ ਪਾਣੀ ਨਹੀਂ ਨਿਕਲੇਗਾ। ਪਹਿਲਾਂ ਜੋ ਤੇਰਾ ਕਰਮ ਆ, ਤੂੰ ਉਸ ਨੂੰ ਪੂਰਾ ਕਰ, ਤੂੰ ਕੰਨਿਆਦਾਨ ਕਰ, ਉਸ ਤੋਂ ਬਾਅਦ ਇਸ ਖੂਹ ਵਿੱਚੋਂ ਪਾਣੀ ਜ਼ਰੂਰ ਨਿਕਲ ਆਵੇਗਾ। ਉਹ ਕਿਸਾਨ ਕਹਿਣ ਲੱਗਿਆ ਕਿ ਮੈਂ ਆਪਣੀ ਲੜਕੀ ਲਈ ਵਰ ਕਿੱਥੋਂ ਲੱਭਾਂ? ਤੂੰ ਮੈਨੂੰ ਬਹੁਤ ਹੀ ਵਧੀਆ ਸੁਭਾਅ ਦਾ ਲੱਗ ਰਿਹਾ ਵਾਂ, ਇਸ ਲਈ ਤੂੰ ਹੀ ਮੇਰੀ ਲੜਕੀ ਨਾਲ ਵਿਆਹ ਕਰਾ ਲੈ। ਇਸ ਤੋਂ ਬਾਅਦ ਉਸ ਕਿਸਾਨ ਨੇ ਆਪਣੀ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰ ਦਿੱਤਾ ਤੇ ਉਸ ਕਿਸਾਨ ਦੀ ਤ੍ਰਿਸ਼ਨਾ ਵੀ ਪੂਰੀ ਹੋ ਗਈ। ਇਸ ਤੋਂ ਬਾਅਦ ਉਹ ਲੜਕਾ ਅੱਗੇ ਚੱਲ ਪਿਆ ਤੇ ਰਸਤੇ ਵਿੱਚ ਉਹਨੂੰ ਉਹੀ ਇੱਛਾਧਾਰੀ ਨਾਗ ਮਿਲਿਆ ਜੋ ਉਸ ਨੂੰ ਜਾਂਦੇ ਸਮੇਂ ਮਿਲਿਆ ਸੀ। ਉਹ ਕਹਿਣ ਲੱਗਿਆ, ਤੂੰ ਜਮਰਾਜ ਤੋਂ ਮੇਰਾ ਸਵਾਲ ਪੁੱਛਿਆ ਸੀ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ ਕਿ ਹਾਂ, ਮੈਂ ਪੁੱਛਿਆ ਸੀ। ਉਹ ਲੜਕਾ ਉਸ ਇੱਛਾਧਾਰੀ ਨਾਗ ਨੂੰ ਕਹਿਣ ਲੱਗਿਆ ਕਿ ਤੇਰੇ ਕੋਲ ਜੋ ਨਾਗਮਣੀ ਆ ਨਾ, ਉਸ ਨੂੰ ਤੂੰ ਕਦੇ ਵੀ ਬਾਹਰ ਨਹੀਂ ਕੱਢਿਆ ਤੇ ਨਾ ਹੀ ਕਿਸੇ ਨੂੰ ਦਾਨ ਕੀਤਾ। ਜਦੋਂ ਤੱਕ ਤੂੰ ਇਸ ਨਾਗਮਣੀ ਦਾ ਦਾਨ ਨਹੀਂ ਕਰੇਗਾ, ਉਦੋਂ ਤੱਕ ਤੇਰਾ ਸਰੀਰ ਐਸੇ ਤਰ੍ਹਾਂ ਪਿਆ ਰਹੇਗਾ। ਇਹ ਸੁਣ ਕੇ ਉਹ ਨਾਗ ਕਹਿਣ ਲੱਗਿਆ, ਮੈਂ ਇਹ ਨਾਗਮਣੀ ਹੁਣ ਕਿਸ ਨੂੰ ਦਾਨ ਦੇਵਾਂ? ਇਸ ਨਾਗਮਣੀ ਨੂੰ ਤੂੰ ਹੀ ਲੈ ਲੈ। ਫਿਰ ਉਸ ਨਾਗ ਨੇ ਆਪਣੀ ਨਾਗਮਣੀ ਉਸ ਲੜਕੇ ਨੂੰ ਦੇ ਦਿੱਤੀ। ਨਾਗਮਣੀ ਨੂੰ ਬਾਹਰ ਕੱਢਦਿਆਂ ਹੀ ਉਸ ਨਾਗ ਨੂੰ ਮੁਕਤੀ ਮਿਲ ਗਈ। ਫਿਰ ਉਹ ਲੜਕਾ ਆਪਣੀ ਪਤਨੀ ਤੇ ਉਸ ਨਾਗਮਣੀ ਨੂੰ ਲੈ ਕੇ ਅੱਗੇ ਵਧਣ ਲੱਗਾ। ਰਸਤੇ ਵਿੱਚ ਉਸ ਨੂੰ ਦੁਬਾਰਾ ਫਿਰ ਉਹੀ ਅੰਬ ਦਾ ਦਰਖਤ ਮਿਲਿਆ ਜਿਸ ਦੀ ਛਾਂ ਵਿੱਚ ਉਹ ਜਾਂਦੇ ਸਮੇਂ ਬੈਠਾ ਸੀ। ਉਸ ਨੂੰ ਦੇਖ ਕੇ ਅੰਬ ਦਾ ਦਰਖਤ ਉਸ ਨੂੰ ਪੁੱਛਣ ਲੱਗਾ, ਬੇਟਾ, ਤੂੰ ਜਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ ਜਾਂ ਫਿਰ ਨਹੀਂ ਪੁੱਛਿਆ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ, ਹਾਂਜੀ, ਮੈਂ ਪੁੱਛਿਆ ਸੀ। ਤੇਰਾ ਕੰਮ ਪਿਛਲੇ ਜਨਮ ਵਿੱਚ ਸਕੂਲ ਵਿੱਚ ਜਵਾਕਾਂ ਨੂੰ ਪੜ੍ਹਾਉਣਾ ਸੀ। ਤੈਨੂੰ ਇੱਕ ਗੁਰੂ ਦੀ ਉਪਾਧੀ ਮਿਲੀ ਸੀ, ਪਰ ਤੂੰ ਆਪਣੇ ਕਰਤੱਵ ਦਾ ਸਹੀ ਤਰ੍ਹਾਂ ਪਾਲਣ ਹੀ ਨਹੀਂ ਕੀਤਾ। ਤੂੰ ਸਿੱਖਿਆ ਦੇਣ ਦੇ ਬਦਲੇ ਛੋਟੇ-ਛੋਟੇ ਬੱਚਿਆਂ ਤੋਂ ਆਪਣਾ ਕੰਮ ਹੀ ਕਰਵਾਉਂਦਾ ਸੀ ਤੇ ਫਿਰ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਸਿੱਖਿਆ ਨਹੀਂ ਸੀ ਦਿੰਦਾ। ਤੂੰ ਪਿਛਲੇ ਜਨਮ ਵਿੱਚ ਬਹੁਤ ਵੱਡਾ ਵਿਦਵਾਨ ਸੀ, ਪਰ ਤੂੰ ਬੱਚਿਆਂ ਨੂੰ ਸਿੱਖਿਆ ਨਹੀਂ ਦਿੱਤੀ ਤੇ ਉਹਨਾਂ ਬੱਚਿਆਂ ਦੇ ਸਰਾਪ ਦੇ ਕਾਰਨ ਹੀ ਤੂੰ ਹਿੱਲ ਜੁਲ ਨਹੀਂ ਸਕਦਾ। ਤੇਰੇ ਅੰਦਰ ਜੋ ਗਿਆਨ ਭਰਿਆ ਹੋਇਆ ਵਾ ਨਾ, ਤੂੰ ਉਹ ਗਿਆਨ ਕਿਸੇ ਨੂੰ ਵੰਡ ਦੇ, ਤੈਨੂੰ ਮੁਕਤੀ ਮਿਲ ਜਾਵੇਗੀ। ਉਸ ਲੜਕੀ ਦੀ ਇਹ ਗੱਲ ਸੁਣ ਕੇ ਉਸ ਅੰਬ ਦੇ ਦਰਖਤ ਨੇ ਕਿਹਾ ਕਿ ਮੈਂ ਇਸ ਗਿਆਨ ਨੂੰ ਜਿਹੜਾ ਮੇਰੇ ਕੋਲ ਹੈਗਾ, ਮੈਂ ਕਿਹਨੂੰ ਦੇਵਾਂਗਾ? ਇਹ ਗਿਆਨ ਤੂੰ ਹੀ ਲੈ ਲਾ। ਫਿਰ ਉਸ ਅੰਬ ਦੇ ਦਰਖਤ ਨੇ ਆਪਣਾ ਸਾਰਾ ਗਿਆਨ ਉਸ ਲੜਕੇ ਨੂੰ ਦੇ ਦਿੱਤਾ ਤੇ ਉਸ ਦੀ ਵੀ ਆਤਮਾ ਨੂੰ ਸ਼ਾਂਤੀ ਮਿਲ ਗਈ। ਉਹ ਉਸ ਦਰਖਤ ਦੀ ਜੂਨੀ ਵਿੱਚੋਂ ਮੁਕਤ ਹੋ ਗਿਆ। ਇਸ ਤੋਂ ਬਾਅਦ ਉਹ ਲੜਕਾ ਆਪਣੀ ਪਤਨੀ ਦੇ ਨਾਲ ਚੱਲਦਿਆਂ ਚੱਲਦਿਆਂ ਆਪਣੇ ਘਰ ਪਹੁੰਚ ਗਿਆ। ਜਦੋਂ ਉਹ ਲੜਕਾ ਆਪਣੇ ਘਰ ਪਹੁੰਚਿਆ ਨਾ, ਤਾਂ ਉਸ ਲੜਕੇ ਦੀ ਮਾਂ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਪੁੱਤਰ, ਤੂੰ ਕਿੱਥੇ ਚਲਾ ਗਿਆ ਸੀ ਤੇ ਤੇਰੇ ਨਾਲ ਇਹ ਲੜਕੀ ਕੌਣ ਆ? ਫਿਰ ਉਸ ਲੜਕੇ ਨੇ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ ਜੋ ਰਸਤੇ 'ਚ ਵਾਪਰਿਆ ਸੀ। ਹੁਣ ਉਸ ਲੜਕੇ ਨੂੰ ਇਹ ਵੀ ਗਿਆਨ ਹੋ ਚੁੱਕਿਆ ਸੀ ਕਿ ਉਸਦੇ ਪਿਤਾ ਜੀ ਵਾਪਸ ਨਹੀਂ ਆ ਸਕਦੇ।
ਕਿਉਂਕਿ ਹੁਣ ਉਹਨਾਂ ਦੀ ਮੁਕਤੀ ਹੋ ਚੁੱਕੀ ਹੈ, ਕਿਉਂਕਿ ਉਸ ਦੇ ਪਿਤਾ ਜੀ ਨੇ ਜੋ ਦਾਨ ਪੁੰਨ ਕੀਤਾ ਸੀ ਉਸ ਦਾ ਫਲ ਉਸ ਨੂੰ ਜਮਰਾਜ ਨੇ ਦੇ ਦਿੱਤਾ ਸੀ। ਇਸ ਪ੍ਰਕਾਰ ਉਸ ਸਾਧੂ ਮਹਾਤਮਾ ਨੇ ਉਸ ਵਿਧਵਾ ਔਰਤ ਨੂੰ ਦੱਸਿਆ ਕਿ ਮਾਂ-ਬਾਪ ਦੇ ਚੰਗੇ ਮਾੜੇ ਕਰਮਾਂ ਦਾ ਫਲ ਉਹਦੀ ਔਲਾਦ ਨੂੰ ਕਿਵੇਂ ਮਿਲਦਾ ਤੇ ਆਪਣੇ ਕੀਤੇ ਗਏ ਪਿਛਲੇ ਕਰਮਾਂ ਦਾ ਫਲ ਮਨੁੱਖ ਨੂੰ ਕਿਵੇਂ ਮਿਲਦਾ ਹੈ। ਦੋਸਤੋ, ਮੈਨੂੰ ਉਮੀਦ ਆ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਈ ਵਾਰ ਅਸੀਂ ਜੋ ਕਹਾਣੀ ਵਿੱਚ ਉਦਾਹਰਨਾਂ ਦਿੰਦੇ ਹਾਂ ਜਾਂ ਬਿਰਤਾਂਤ ਜਿਹੜਾ ਸਿਰਜਿਆ ਜਾਂਦਾ ਵਾ, ਉਹ ਸਾਨੂੰ ਲੱਗਦਾ ਕਿ ਅਸਲੀਅਤ 'ਚ ਨਹੀਂ ਹੋ ਸਕਦਾ, ਇਹ ਇੱਕ ਸਿੱਖਿਆ ਦੇਣ ਲਈ ਕਹਾਣੀ ਹੈਗੀ ਹੈ। ਪਰ ਇਹ ਗੱਲ ਸੱਚ ਆ ਕਿ ਮਾਂ ਪਿਓ ਦੇ ਕੀਤੇ ਕਰਮਾਂ ਦਾ ਫਲ ਬੱਚਿਆਂ ਨੂੰ ਜ਼ਰੂਰ ਮਿਲਦਾ। ਜੇ ਮਾਂ ਪਿਓ ਚੰਗੇ ਕਰਦੇ ਆ ਤੇ ਬੱਚਿਆਂ ਨੂੰ ਜ਼ਰੂਰ ਚੰਗਾ ਫਲ ਮਿਲਦਾ, ਤੇ ਜੇ ਬੁਰੇ ਕਰਦੇ ਆ ਤੇ ਉਹ ਵੀ ਬੱਚਿਆਂ ਨੂੰ ਉਹਨਾਂ ਦਾ ਭਾਰ ਚੁੱਕਣਾ ਹੀ ਪੈਂਦਾ ਵਾ। ਤੇ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਨ ਲਈ ਤੁਸੀਂ ਚੈਨਲ ਨਾਲ ਜ਼ਰੂਰ ਜੁੜੋ ਤੇ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਿਓ। ਤੇ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।